ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਤਰੀਕ ਬਾਰਾਂ, ਬਾਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਆਪਣੀ ਵੀਡੀਓ ਦੇਖ ਰਹੇ ਸਾਰੇ ਭੈਣ ਭਾਈਆਂ ਨੂੰ, ਛੋਟੇ ਵੱਡਿਆਂ ਨੂੰ, ਦੇਸਾਂ ਵਾਲਿਆਂ ਨੂੰ, ਵਿਦੇਸ਼ਾਂ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਵਕਤ ਮੱਧ ਪ੍ਰਦੇਸ਼ ਦੇ ਵਿੱਚ ਸਫ਼ਰ ਕਰ ਰਹੇ ਹਾਂ ਜੀ। ਮੱਧ ਪ੍ਰਦੇਸ਼ ਦੇ ਜ਼ਿਲ੍ਹਾ ਰਤਲਾਮ, ਪਿੰਡ ਸੰਡੂ ਖੇੜਾ, ਉੱਥੇ ਰੁਕੇ ਸੀਗੇ ਜੀ ਹੁਣ ਚਾਹ ਪੀਣ ਵਾਸਤੇ। ਪਹਿਲਾਂ ਪੰਜ ਦਿਨਾਂ ਦਾ ਸਫ਼ਰ ਆਪਾਂ ਨੂੰ ਰਿਹਾ ਰਾਜਸਥਾਨ ਦੇ ਵਿੱਚ ਪੂਰਾ ਚੜ੍ਹਾਈ ਵਾਲਾ। ਜਦੋਂ ਦੇ ਹੁਣ ਆਪਾਂ ਮੱਧ ਪ੍ਰਦੇਸ਼ ਦੇ ਵਿੱਚ ਐਂਟਰ ਕਰੇ ਹਾਂ, ਹੁਣ ਤਾਂ ਮਹਾਰਾਸ਼ਟਰ ਵੱਲ ਨਵਿਆਣੇ ਹੁੰਦੀ ਚਲੀ ਜਾ ਰਹੀ ਆ। ਸਾਈਕਲ ਭੱਜੇ ਜਾ ਰਹੇ ਨੇ ਆਪਣੇ ਆਪ। ਬਸ ਕੀ ਕਹਿਣਾ, ਕਿਸੇ ਫਲਾਈਓਵਰ 'ਤੇ ਆਪਾਂ ਨੂੰ ਮਾੜਾ ਜ਼ੋਰ ਲਾਉਣਾ ਪੈਂਦਾ, ਨਹੀਂ ਤਾਂ ਬਸ ਸਾਈਕਲ ਕੰਟਰੋਲ ਕਰਨ ਦੀ ਲੋੜ ਪੈ ਰਹੀ ਆ, ਸਾਈਕਲ ਆਪਣੇ ਆਪੇ ਜਾ ਰਹੇ ਨੇ ਜੀ। ਅਤੇ ਇੱਥੇ ਪਹਾੜੀ ਏਰੀਆ ਵੀ ਹੈ ਨਹੀਂ ਹੁਣ ਜਿੱਥੇ ਆਪਾਂ ਜਾ ਰਹੇ ਹਾਂ ਇਸ ਟਾਈਮ। ਰਤਲਾਮ ਜ਼ਿਲ੍ਹੇ ਦੇ ਵਿੱਚ ਆਪਾਂ ਇਸ ਟਾਈਮ ਜੀ। ਉਰੇ ਏਰੀਆ ਪੱਧਰਾ ਹੈ ਅਤੇ ਬਾਹਰ ਤਾਂ ਧੁੱਪ 'ਚ ਅੱਖਾਂ ਨਹੀਂ ਖੁੱਲ੍ਹ ਰਹੀਆਂ ਹੈਗੀਆਂ, ਤਾਂ ਕਰਕੇ ਹੁਣ ਚਾਦਰਾਂ ਥੱਲੇ ਕਰਕੇ ਵੀਡੀਓ ਬਣਾ ਰਹੇ ਤੇ ਆਪਾਂ ਵੀ। ਬਾਕੀ ਦੇਖਦੇ ਹਾਂ ਅੱਜ ਦਾ ਸਫ਼ਰ ਆਪਾਂ ਕਿੰਨਾ ਕੁ ਕੱਢਦੇ ਹਾਂ। ਵੈਸੇ ਜਿੰਨਾ ਰਾਜਸਥਾਨ ਦੇ ਵਿੱਚ ਆਪਾਂ ਨੇ ਦੋ ਦਿਨਾਂ 'ਚ ਸਫ਼ਰ ਕਰਿਆ ਕੱਢਿਆ, ਉਨਾ ਆਪਾਂ ਨੇ ਮੱਧ ਪ੍ਰਦੇਸ਼ ਵਿੱਚ ਵੜਨ ਸਾਰ ਇੱਕ ਦਿਨ 'ਚ ਕੱਢਤਾ ਜੀ। ਰਾਤ ਆਪਾਂ ਤਕਰੀਬਨ ਫੋਨ ਤਾਂ ਸਾਡੇ ਡਾਊਨ ਹੋ ਗਏ ਸੀਗੇ। ਮੇਰਾ ਆਈਡੀਆ ਵੀ ਅਸੀਂ ਇੱਕ ਵਜੇ ਤੱਕ ਸਾਈਕਲ ਚਲਾਇਆ ਜੀ ਰਾਤ। ਵੀ ਮੇਰਾ ਜਿਹੜਾ ਗੈਸ ਆ ਵੀ ਤਿੰਨ ਸੌ ਤੋਂ ਦਸ ਕਿਲੋਮੀਟਰ ਘੱਟ ਵੀ ਹੋ ਸਕਦੇ ਨੇ, ਤਿੰਨ ਸੌ ਤੋਂ ਦਸ ਕਿਲੋਮੀਟਰ ਵੱਧ ਵੀ ਹੋ ਸਕਦੇ ਨੇ, ਜਿਹੜਾ ਆਪਾਂ ਨੇ ਰਾਤ ਕੱਲ੍ਹ ਪੈਂਡਾ ਤੈਅ ਕਰਿਆ। ਬਾਕੀ ਅੱਜ ਦੇਖਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਕਿੱਥੇ ਤੱਕ ਪਹੁੰਚਦੇ ਹਾਂ ਜੀ ਆਪਾਂ। ਕੱਚੇ ਛੋਲੇ ਖਾ ਰਿਹਾ ਜੀ ਵੀਰ ਇੱਧਰ ਖੜਾ। ਆਹ ਖੁਰਾਕ ਇਹਨਾਂ ਦੀ ਉੱਠਣ ਸਾਰ ਸਵੇਰੇ। ਆਹ ਦੇ ਲਓ ਕਿੰਨਾ ਸੋਹਣਾ ਫਲ ਲੱਗਿਆ ਵਾ ਹੁਣ ਇਹ। ਹਾਲੇ ਤਾਂ ਜਾਣੀ ਇਹ ਕੱਚੇ ਨੇ, ਪੱਕਣਾ ਹਾਲੇ ਇਹਨਾਂ ਨੇ, ਪੱਕਣ ਨੂੰ ਤਾਂ ਟਾਈਮ ਲੱਗੂਗਾ, ਇਹ ਤਾਂ ਕੱਚੇ ਪੱਟ ਪੱਟ ਖਾਈ ਜਾਂਦੇ ਨੇ। ਰਤਲਾਮ ਤੋਂ ਕਾਫੀ ਅੱਗੇ ਆ ਗਏ ਸੀਗੇ ਜੀ ਆਪਾਂ। ਉਰੇ ਵੀ ਹੁਣ ਰਾਜਸਥਾਨ ਵਾਲੇ ਕੰਮ ਫੇਰ ਸਟਾਰਟ ਹੋ ਗਿਆ ਆ। ਤੁਸੀਂ ਦੇਖ ਲਓ ਕਿੱਡੇ ਕਿੱਡੀਆਂ ਪਹਾੜੀਆਂ ਨੇ ਜੀ। ਉਹੀ ਕੁਛ ਆ ਜੀ, ਹੁਣ ਕਦੇ ਚੜ੍ਹਾਈ ਆ ਜਾਂਦੀ ਆ, ਕਦੇ ਧਰਾਈ ਆ ਜਾਂਦੀ ਆ। ਇਹ ਰਾਜਸਥਾਨ ਵਾਲੇ ਕੰਮ ਸਟਾਰਟ ਹੋ ਗਿਆ। ਪਹਿਲਾਂ ਕੁਛ ਏਰੀਆ ਤਾਂ ਆਪਾਂ ਨੇ ਬਹੁਤ ਸੋਹਣਾ ਨਿਕਲਿਆ ਆਪਣਾ, ਬਿਨਾਂ ਜ਼ੋਰ ਲੱਗੇ ਸਾਈਕਲ ਆਪਣੇ ਆਪੇ ਭੱਜਿਆ ਆਈਗਾ। ਉਰੇ ਵੀ ਜਣੀ ਇੱਕ ਪਾਸੇ ਤਾਂ ਹੈਗਾ ਜੀ ਮਣੀਕਰਨ ਵਾਲਾ ਕੰਮ, ਇੱਕ ਪਾਸੇ ਤਾਂ ਉੱਚਾ ਹੈ ਪਹਾੜ ਬਹੁਤ ਆ। ਆ ਜਿਹੜਾ ਪਾਸਾ ਆਪਾਂ ਹੁਣ ਦੇਖ ਰਹੇ ਹਾਂ, ਇੱਧਰ ਨੀਵਾਂ ਬਹੁਤ ਆ ਜੀ ਏਰੀਆ। ਇਹ ਮਤਲਬ ਕਿਤੇ ਕਿਤੇ ਤਾਂ ਜ਼ਿਆਦਾ ਮਤਲਬ ਪੰਜ ਪੰਜ ਛੇ ਛੇ ਸੌ ਫੁੱਟ ਦੀ ਖਾਈ ਵੀ ਆ ਜਾਂਦੀ ਆ। ਆਪਣੇ ਖੱਬੇ ਹੱਥ ਉਚਾਈ ਆ ਪਹਾੜਾਂ ਦੀ ਤੇ ਸੱਜੇ ਹੱਥ ਜਾਂਦੇ ਆ ਵਾ ਨੂੰ ਇੱਧਰ ਨੂੰ ਨੀਵਾਂ ਬਹੁਤ ਜ਼ਿਆਦਾ ਏਰੀਆ। ਜੀ ਕਿੱਡੇ ਕਿੱਡੇ ਵੱਡੇ ਨੇ ਇੱਧਰ। ਰਾਜਸਥਾਨ ਤੱਕ ਤਾਂ ਸਾਨੂੰ ਆਏ ਨੇ ਟੋਲ ਪਲਾਜ਼ੇ ਬਹੁਤ ਥੋੜ੍ਹੇ ਆ। ਹੁਣ ਤਾਂ ਮੈਨੂੰ ਲੱਗਦਾ ਪੰਜਾਹ ਕੁ ਕਿਲੋਮੀਟਰ ਬਾਅਦ ਆ ਜਾਂਦਾ। ਅੱਛਾ, ਜਿਹੜਾ ਤੁਹਾਨੂੰ ਇਹ ਟੋਲ ਪਲਾਜ਼ਾ ਦਿਖਾਇਆ ਜੀ ਆਪਾਂ ਨੇ, ਇੱਕ ਇਹਨਾਂ ਦੀ ਬਹੁਤ ਮਾੜੀ ਗੱਲ ਹੈ, ਸਾਨੂੰ ਚਲੋ ਇੱਥੇ ਕਰਮਚਾਰੀਆਂ ਤੋਂ ਪਤਾ ਲੱਗਿਆ ਵੀ ਇਹ ਸਿੱਖਾਂ ਤੋਂ, ਹਿੰਦੂਆਂ ਤੋਂ, ਈਸਾਈਆਂ ਤੋਂ, ਜਿਹੜੇ ਵੀ ਇਹ ਤਿੰਨ ਧਰਮ ਕਿਤੇ ਯਾਤਰਾ ਤੇ ਜਾਂਦੇ ਨੇ, ਉਹਨਾਂ ਤੋਂ ਇਹ ਟੋਲ ਪਲਾਜ਼ਾ ਨਹੀਂ ਲੈਂਦੇ। ਇਹ ਸਿਰਫ ਆਪਣੇ ਮੁਸਲਮ ਭਾਈਆਂ ਤੋਂ ਟੋਲ ਪਲਾਜ਼ਾ ਲੈਂਦੇ ਨੇ। ਇੱਥੋਂ ਪਤਾ ਲੱਗਦਾ ਵੀ ਜਿਹੜੇ ਘੱਟ ਗਿਣਤੀ ਦੇ ਲੋਕ ਨੇ ਉਹਨਾਂ ਨਾਲ ਧੱਕਾ ਹੁੰਦਾ। ਊਂ ਤਾਂ ਇਹ ਸਰਕਾਰਾਂ ਕਹਿੰਦੀਆਂ ਨੇ ਵੀ ਸਭ ਦਾ ਸਾਥ ਸਭ ਦਾ ਵਿਕਾਸ ਆ, ਪਰ ਇਹ ਸਿੱਧੇ ਤੋਂ ਸਿੱਧਾ ਸਾਡੇ ਮੁਸਲਮ ਭਾਈਆਂ ਨਾਲ ਧੱਕਾ ਹੈ। ਮੇਰੇ ਵੀ ਮਿੱਤਰ ਹੈਗੇ ਨੇ ਪਿੰਡ ਲਸ਼ਕਾਣੀ ਤੋਂ ਮੁਸ਼ਤਾਕ ਅਲੀ ਆ, ਜਿੰਦਲਪੁਰ ਤੋਂ ਅਬਦੁਲ ਖਾਨ ਆ। ਸਾਡੇ ਤਾਂ ਕਦੇ ਮਨ ਦੇ ਵਿੱਚ ਇਹੋ ਜਿਹੀ ਕੋਈ ਗੱਲਬਾਤ ਆਈ ਨਹੀਂ ਵੀ ਜਾਂ ਉਹ ਮੁਸਲਮ ਨੇ ਜਾਂ ਕੁਛ ਹੋਰ ਨੇ। ਅਸੀਂ ਤਾਂ ਉਹਨਾਂ ਨੂੰ ਭਾਈ ਸਮਝਦੇ ਹਾਂ ਆਪਣਾ। ਪਰ ਇਹ ਲੋਕਾਂ ਨੂੰ ਸਮਝਣਾ ਪੈਣਾ ਆਪਣਿਆਂ ਨੂੰ ਵੀ ਘੱਟ ਗਿਣਤੀ ਦੇ ਲੋਕਾਂ ਨਾਲ ਧੱਕਾ ਹੁੰਦਾ। ਇਸ ਲਈ ਪੰਜਾਬ ਵਾਲਿਓ, ਤੁਹਾਨੂੰ ਵੀ ਕਹਿੰਦੇ ਆ ਵੀ ਇਕੱਠੇ ਰਿਹਾ ਕਰੋ। ਜੇ ਕੋਈ ਪੰਜਾਬ ਬਾਰੇ ਬੋਲਦਾ ਤਾਂ ਉਹਦੀਆਂ ਲੱਤਾਂ ਨਾ ਖਿੱਚਿਆ ਕਰੋ, ਉਹਦਾ ਸਾਥ ਦਿਆ ਕਰੋ। ਵੀਰ ਬਣ ਕੇ ਤੁਹਾਨੂੰ ਇੰਨੀਆਂ ਕੁ ਬੇਨਤੀਆਂ ਨੇ ਵੀ ਨਹੀਂ ਚਲੋ ਆਪਣੇ ਨਾਲ ਧੱਕਾ ਤਾਂ ਖੈਰ ਬਹੁਤ ਵੱਡੇ ਲੈਵਲ ਤੇ ਹੋ ਰਿਹਾ। ਹੁਣ ਜਿਹੜਾ ਤਾਂ ਬੰਦਾ ਇੱਕ ਨਸ਼ੇ ਛਡਾਉਂਦਾ ਉਹ ਤਾਂ ਜੇਲ੍ਹ ਦੇ ਵਿੱਚ ਬੰਦ ਆ। ਜਿਹੜੇ ਨਸ਼ਿਆਂ ਤੇ ਲਾਉਂਦੇ ਨੇ ਉਹ ਸਰਕਾਰਾਂ ਦੇ ਵਿੱਚ ਉਹਨਾਂ ਦੇ ਹੱਥ ਨੇ, ਸਰਕਾਰਾਂ ਚਲਾਉਂਦੇ ਨੇ, ਤੁਹਾਨੂੰ ਸਾਰਾ ਹੀ ਪਤਾ ਹੈ। ਇਸ ਲਈ ਵੀਰ ਬਣ ਕੇ ਸਰਕਾਰਾਂ ਦੇ ਨਾਲ ਮੱਥਾ ਲਾਉਣਾ ਸਿੱਖੋ, ਇਹਨਾਂ ਤੋਂ ਡਰਨਾ ਨਾ ਸਿੱਖੋ। ਜਿਹੜਾ ਬੰਦਾ ਹੱਕ ਸੱਚ ਦੀ ਲੜਾਈ ਬੋਲਦਾ ਉਹਦਾ ਸਾਥ।
ਆਪਾਂ ਸਾਰੇ।
ਰਾਤ ਦੇ ਗਿਆਰਾਂ ਵੱਜ ਚੁੱਕੇ ਨੇ ਜੀ। ਆਪਾਂ ਮਹਾਰਾਸ਼ਟਰ ਦੇ ਸ਼ਹਿਰ ਧੁਲੀਏ ਦੇ ਵਿੱਚ ਖੜੇ ਹਾਂ ਇਸ ਟਾਈਮ। ਧੁਲੀਆ ਦੇ ਗੁਰੂ ਘਰ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਇਹ ਆਪਾਂ ਇਸ ਟਾਈਮ ਖੜੇ ਹਾਂ ਮੇਨ ਹਾਈਵੇ ਤੇ, ਕਿਉਂਕਿ ਇੱਥੋਂ ਵੀਡੀਓਗ੍ਰਾਫੀ ਚਲੋ ਸੋਹਣੀ ਹੋ ਰਹੀ ਆ ਥੋੜ੍ਹੀ ਜਿਹੀ ਕੁ। ਬਾਕੀ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਅੰਦਰ ਜਾ ਕੇ ਕਰਾਉਣੇ ਆ। ਆਹ ਸਾਹਮਣੇ ਸ਼ੇਰ ਖੜਾਏ ਹੋਏ ਨੇ ਜੀ। ਇਹ ਨਾ ਗੁਰੂ ਨਾਨਕ ਸਾਹਿਬ ਜੀ, ਜਿਹੜਾ ਗੁਰਦੁਆਰਾ ਦਾ ਨਾਮ ਹੈ ਜੀ ਗੁਰੂ ਨਾਨਕ ਸਾਹਿਬ ਧੁਲੀਆ। ਇਹਨਾਂ ਦੀ ਮੇਨ ਬ੍ਰਾਂਚ ਹੈ ਜੀ ਆਗਰੇ, ਉੱਥੇ ਹੈ ਜੀ ਗੁਰੂ ਦਾ ਗੁਰੂ ਘਰ ਦਾ ਨਾਮ ਆ ਗੁਰੂ ਕਾ ਤਾਲ। ਬਾਕੀ ਆਪਾਂ ਬਾਬਾ ਜੀ ਨਾਲ ਵੀ ਗੱਲ ਕਰਦੇ ਹਾਂ। ਲਓ ਸੰਗਤ ਜੀ, ਕਰੋ ਦਰਸ਼ਨ ਗੁਰਦੁਆਰਾ ਨਾਨਕਸਰ ਦੇ, ਨਾਨਕ ਸਾਹਿਬ ਜੀ ਦੇ। ਨੂੰ ਅੰਦਰੋਂ ਵੀ ਕਰਾਉਣੇ ਆ ਮਹਾਰਾਜ ਦੇ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਨਾਨਕ ਸਾਹਿਬ ਧੁਲੀਆ ਦੇ ਮੁੱਖ ਸੇਵਾਦਾਰ ਜਿਹੜੇ ਸੀਗੇ ਸੰਤ ਬਾਬਾ ਧੀਰਜ ਸਿੰਘ ਜੀ, ਉਹ ਅਕਾਲ ਚਲਾਣਾ ਕਰ ਗਏ ਨੇ ਜੀ। ਉਹਨਾਂ ਦੀ ਦੇਖ ਰੇਖ ਹੇਠ ਜਿਹੜੇ ਹੁਣ ਸੇਵਾਦਾਰ ਕੰਮ ਕਰ ਰਹੇ ਨੇ ਬਾਬਾ ਜਗਵਿੰਦਰ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲ ਗੱਲਬਾਤ ਕਰਦੇ ਹਾਂ ਵੀ ਉਰੇ ਦਾ ਕੀ ਇਤਿਹਾਸ ਹੈ, ਕਿੰਨੇ ਟਾਈਮ ਪੁਰਾਣਾ ਇਹ ਗੁਰਦੁਆਰਾ ਜੀ ਆਪਣਾ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੁਰਦੁਆਰਾ ਸਾਹਿਬ ਜਿਹੜੀਆਂ ਸੰਗਤਾਂ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲੋਂ ਜੋ ਹਜ਼ੂਰ ਸਾਹਿਬ ਜਾਂਦੀਆਂ ਸੀ, ਉਹਨਾਂ ਦੀ ਦੇਖ ਰੇਖ ਵਾਸਤੇ ਇੱਥੇ ਲੰਗਰ ਪਾਣੀ ਚੱਲਦੇ ਸੀਗੇ। ਤੇ ਇਹ ਬਾਬਾ ਸਾਧੂ ਸਿੰਘ ਜੀ ਮੋਨੀ ਹੋਏ ਨੇ, ਜਿਨ੍ਹਾਂ ਨੇ ਮਸਤੂਆਣਾ ਸਾਹਿਬ ਤੋਂ ਵਿੱਦਿਆ ਪ੍ਰਾਪਤ ਕਰਕੇ ਤੇ ਹਜ਼ੂਰ ਸਾਹਿਬ ਕਾਫੀ ਸਮਾਂ ਲਾਇਆ, ਸੇਵਾ ਕੀਤੀ, ਸ਼ਸਤਰ ਵਿੱਦਿਆ ਸਿਖਾਈ, ਉੱਥੇ ਸੰਗਤਾਂ ਨੂੰ ਕੀਰਤਨ ਸਿਖਾਇਆ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਬਾਬਾ ਨਿਧਾਨ ਸਿੰਘ ਜੀ ਤੋਂ ਥੱਲੇ ਬਾਬਾ ਹਰਨਾਮ ਸਿੰਘ ਜੀ, ਬਾਬਾ ਆਤਮਾ ਸਿੰਘ ਜੀ ਮੋਨੀ ਹੋਏ, ਉਹਨਾਂ ਤੋਂ ਆਗਿਆ ਲੈ ਕੇ ਇਹ ਧੁਲੀਆ ਗੁਰਦੁਆਰਾ ਸਾਹਿਬ ਜਿਹੜੀਆਂ ਸੰਗਤਾਂ ਪੰਜਾਬ ਤੋਂ ਜਾਂਦੀਆਂ ਸਨ ਤੇ ਰਾਸਤੇ 'ਚ ਕੋਈ ਗੁਰੂ ਘਰ ਨਹੀਂ ਸੀਗਾ, ਤੇ ਉੱਨੀ ਸੌ ਚੌਂਹਠ ਦੇ ਵਿੱਚ ਇਹ ਸੰਤ ਬਾਬਾ ਸਾਧੂ ਸਿੰਘ ਜੀ ਮੋਨੀ ਉਹਨਾਂ ਨੇ ਸਥਾਨ ਬਣਾਇਆ।
ਠੀਕ ਹੈ ਜੀ। ਹਾਂਜੀ।
ਉਹਨਾਂ ਤੋਂ ਬਾਅਦ ਸੱਚਖੰਡ ਵਾਸੀ ਸੰਤ ਬਾਬਾ ਨਿਰੰਜਨ ਸਿੰਘ ਜੀ, ਉਹਨਾਂ ਤੋਂ ਬਾਅਦ ਸੰਤ ਬਾਬਾ ਧੀਰਜ ਸਿੰਘ ਜੀ ਮੌਜੂਦਾ ਮੁਖੀ ਨੇ ਜੋ ਉਹ ਸੇਵਾ ਕਰਾ ਰਹੇ ਸੀ, ਉਹਨਾਂ ਦੇ ਅਸੀਂ ਸੇਵਾਦਾਰ ਹਾਂ।
ਨਰਿੰਦਰ ਸਿੰਘ ਜੀ। ਠੀਕ ਹੈ ਜੀ।
ਤੇ ਜਿਹੜੀਆਂ ਸੰਗਤਾਂ ਇੱਥੋਂ ਹਜ਼ੂਰ ਸਾਹਿਬ ਨੂੰ ਜਾਂਦੀਆਂ ਨੇ ਤੇ ਇੱਥੇ ਰਾਤ ਦਾ ਪੜਾਅ ਕਰਕੇ ਫਿਰ ਅੱਗੇ ਨੂੰ ਜਾਂਦੀਆਂ ਹਜ਼ੂਰ ਸਾਹਿਬ, ਜਿਵੇਂ ਨਾਸਿਕ, ਤ੍ਰਿੰਬਕ, ਸਿਰੜੀ, ਮੁੰਬਈ।
ਠੀਕ ਹੈ ਜੀ।
ਇਹ ਮੁੰਬਈ ਆਗਰਾ ਰੋਡ ਤੇ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਤੇ ਬਾਕੀ ਇੱਥੇ ਤੁਹਾਨੂੰ ਕਮਰਿਆਂ ਦੀ ਸੁਵਿਧਾ, ਚੌਵੀ ਘੰਟੇ ਲੰਗਰ ਤੇ ਆਪਣਾ ਕਮਰਿਆਂ ਦੀ ਸੁਵਿਧਾ ਵੀ ਹੈਗੀ ਆ, ਸਾਰਾ ਕੁਛ ਇੱਥੇ ਵੱਡੇ ਵੱਡੇ ਹਾਲ ਬਣੇ ਹੋਏ ਨੇ।
ਠੀਕ ਹੈ ਬਾਬਾ ਜੀ।
ਜਿਹੜੀਆਂ ਸੰਗਤਾਂ ਜਾਂਦੀਆਂ ਨੇ ਇੱਥੇ ਰਾਤ ਦਾ ਪੜਾਅ ਕਰਕੇ ਫਿਰ ਅੱਗੇ ਹਜ਼ੂਰ ਸਾਹਿਬ ਨੂੰ ਜਾਂਦੀਆਂ ਨੇ ਜੀ।
ਠੀਕ ਹੈ ਬਾਬਾ ਜੀ।
ਤੇ ਇਹ ਸੰਗਤਾਂ ਦੇ ਵਿਸ਼ਰਾਮ ਵਾਸਤੇ ਬਾਬਾ ਸਾਧੂ ਸਿੰਘ ਜੀ ਨੇ ਇਹ ਸਥਾਨ ਬਣਾਇਆ ਸੀਗਾ ਜੀ।
ਅੱਛਾ ਬਾਬਾ ਜੀ, ਇਹ ਆਪਣੀ ਜਿਹੜੀ ਬ੍ਰਾਂਚ ਹੈ ਇਹ ਗੁਰਦੁਆਰਾ ਨਿਧਾਨ ਸਾਹਿਬ ਦੇ ਹੇਠ ਆਉਂਦੀ ਹੈ ਜਾਂ ਵੱਖਰੀ ਹੈ ਜੀ ਇਹ?
ਨਹੀਂ ਜੀ, ਇਹ ਸੰਤ ਬਾਬਾ ਸਾਧੂ ਸਿੰਘ ਜੀ ਮੋਨੀ ਹੋਏ ਨੇ, ਉਹਨਾਂ ਨੇ ਇਹ ਸਥਾਨ ਬਣਾਇਆ।
ਠੀਕ ਹੈ ਬਾਬਾ ਜੀ, ਧੰਨਵਾਦ ਤੁਹਾਡੀ ਜਾਣਕਾਰੀ ਲਈ।
ਹਾਂਜੀ। ਹਾਂਜੀ।
ਇਹ ਗੁਰੂ ਘਰ ਹੈ ਇੰਦੌਰ ਤੋਂ ਸਾਢੇ ਤਿੰਨ ਸੌ ਕਿਲੋਮੀਟਰ ਆ ਤੇ ਮੁੰਬਈ ਇੱਥੋਂ ਸਾਢੇ ਤਿੰਨ ਸੌ ਕਿਲੋਮੀਟਰ ਅੱਗੇ, ਇੰਦੌਰ ਪਿੱਛੇ ਹੈ ਜੀ। ਇਹ ਮੁੰਬਈ ਆ, ਮੁੰਬਈ ਤੇ ਇੰਦੌਰ ਵਾਲੇ ਮੇਨ ਹਾਈਵੇ ਦੇ ਉੱਪਰ ਹੈ।
ਜਿਹੜੀ ਵੀ ਸੰਗਤ ਹਜ਼ੂਰ ਸਾਹਿਬ ਨੂੰ ਜਾਂਦੀ ਆ, ਉਹ ਇੱਥੇ ਰੁਕ ਕੇ ਜਾਂਦੀ ਆ। ਉਰੇ ਸਾਰੀ ਸੁਵਿਧਾ, ਵੱਡੇ ਵੱਡੇ ਹਾਲ ਬਣੇ ਹੋਏ ਨੇ ਸੰਗਤ ਦੇ ਰਹਿਣ ਲਈ ਕਮਰੇ, ਵਧੀਆ ਸਾਫ਼ ਬਾਥਰੂਮ ਆ। ਤੇ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਨੇ ਹੁਣ, ਉਹ ਭਾਈ ਰਣਵੀਰ ਸਿੰਘ ਜੀ ਨੇ। ਇਹ ਗੁਰਦੁਆਰਾ ਗੂਗਲ ਤੇ ਵੀ ਹੈਗਾ ਜੀ, ਤੁਹਾਨੂੰ ਸਾਰੀ ਜਾਣਕਾਰੀ ਗੂਗਲ ਤੋਂ ਹੀ ਮਿਲ ਜੂਗੀ ਜੇ ਤੁਸੀਂ ਧੁਲੀਆ ਗੁਰੂ ਘਰ ਭਰੋਗੇ ਮੁੰਬਈ ਦੇ ਵਿੱਚ, ਸਾਰੀ ਜਾਣਕਾਰੀ ਗੂਗਲ ਤੇ ਹੀ ਪਈ ਹੈ ਇਹਦੀ।